ਸਿੱਖਿਆ ਵਿਭਾਗ ਦੇ ਆਦੇਸ਼ਾਂ ਤਹਿਤ ਜੋਨਲ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਪ੍ਰਿੰਸੀਪਲ ਅਨੂਪ ਸਿੰਘ, ਜਨਰਲ ਸਕੱਤਰ ਸੁਖਦੇਵ ਸਿੰਘ ਸੋਹਲ ਸਮੇਤ ਸਮੁੱਚੀ ਕਮੇਟੀ ਮੈਂਬਰਾਂ ਦੀ ਦੇਖ ਰੇਖ ਹੇਠ ਜੋਨਲ ਪੱਧਰੀ ਸਕੂਲੀ ਖੇਡਾਂ ਟੂਰਨਾਮੈਂਟ ਦਾ ਇਨਾਮ ਵੰਡ ਸਮਾਰੋਹ ਸ੍ਰੀ ਗੁਰੂ ਅਰਜਨ ਦੇਵ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਬੁਰਜ ਸਾਹਿਬ ਧਾਰੀਵਾਲ ਵਿਖੇ ਹੋਇਆ, ਜਿਸ ਵਿੱਚ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਮੁੱਖ ਮਹਿਮਾਨ ਅਤੇ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਗੁਰਦਾਸਪੁਰ ਸ਼੍ਰੀ ਰਜੇਸ਼ ਸ਼ਰਮਾ ਨੇ ਵਿਸ਼ੇਸ਼ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਸਮਾਗਮ ਦੀ ਆਰੰਭਤਾ ਸਕੂਲੀ ਬੱਚਿਆਂ ਵੱਲੋਂ ਸ਼ਬਦ ਗਾਇਨ ਕਰਕੇ ਕੀਤੀ ਗਈ, ਜਦਕਿ ਲੜਕੀਆਂ ਨੇ ਗਿੱਧਾ ਅਤੇ ਮੁੰਡਿਆਂ ਨੇ ਭੰਗੜਾ ਪਾ ਕੇ ਆਪਣਾ ਪ੍ਰੋਗਰਾਮ ਪੇਸ਼ ਕੀਤਾ। ਇਸ ਮੌਕੇ ਤੇ ਮੁੱਖ ਮਹਿਮਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਖੇਡਾਂ ਨੂੰ ਪ੍ਰਫੁੱਲਤ ਕਰਨ ਦੇ ਲਈ ਨਵੀਂ ਖੇਡ ਨੀਤੀ ਲਾਗੂ ਕੀਤੀ ਗਈ ਹੈ, ਜਿਸ ਵਿੱਚ ਬਲਾਕ ਪੱਧਰ ਤੇ ਆਧੁਨਿਕ ਖੇਡ ਸਟੇਡੀਅਮ ਤੋਂ ਇਲਾਵਾ ਤੇਈ ਸੌ ਕੋਚ ਵੀ ਜਲਦੀ ਭਰਤੀ ਕੀਤੇ ਜਾ ਰਹੇ ਹਨ, ਜੋ ਕਿ ਖਿਡਾਰੀਆਂ ਨੂੰ ਮੁਫਤ ਵਿੱਚ ਖੇਡ ਸਿਖਲਾਈ ਦੇਣਗੇ। ਉਹਨਾਂ ਨੇ ਕਿਹਾ ਕਿ ਬੁਰਜ ਸਾਹਿਬ ਸਕੂਲ ਖੇਡ ਗਰਾਊਂਡ ਲਈ ਦਸ ਲੱਖ ਰੁਪਏ ਮਨਜ਼ੂਰ ਕੀਤੇ ਗਏ ਸਨ ਅਤੇ ਦੋ ਮਹੀਨਿਆਂ ਤੱਕ ਗਰਾਊਂਡ ਵਿੱਚ ਭਰਤੀ ਪਾ ਦਿੱਤੀ ਜਾਵੇਗੀ। ਸਰਦਾਰ ਜਗਰੂਪ ਸੇਖਵਾਂ ਨੇ ਕਿਹਾ ਕਿ ਪੰਜਾਬ ਲਈ ਬੜੇ ਮਾਣ ਵਾਲੀ ਗੱਲ ਹੈ ਕਿ ਪੰਜਾਬ ਦੇ ਪਲੇਅਰ ਲਗਾਤਾਰ ਵੱਖ-ਵੱਖ ਖੇਡਾਂ ਦੇ ਵਿੱਚ ਸੂਬੇ ਦਾ ਤੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕਰ ਰਹੇ ਹਨ।
ਅੱਜ ਬੁਰਜ ਸਾਹਿਬ ਦੇ ਵਿੱਚ ਜਿਹੜਾ ਜੋਨਲ ਸਕੂਲ ਟੂਰਨਾਮੈਂਟ ਦੇ ਵਿੱਚ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੈਂ ਅ, ਸਭ ਤੋਂ ਪਹਿਲੋਂ ਤੇ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਜ਼ੋਨਲ ਟੂਰਨਾਮੈਂਟ ਇੱਥੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਕੂਲ ਹੈ, ਉੱਥੇ ਕੀਤਾ ਜਾਂਦਾ ਹੈ, ਮੈਨੂੰ ਉੱਥੇ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਔਰ ਬੜਾ ਅੱਛਾ ਅ, ਬੱਚਿਆਂ ਨੇ ਅੱਜ ਇੱਥੇ ਪਰਫਾਰਮੈਂਸ ਕੀਤੀਆਂ ਨੇ। ਖਾਸ ਕਰਕੇ ਅ, ਇੱਥੋਂ ਦੀ ਹਾਕੀ ਦੀ ਜਿਹੜੀ ਟੀਮ ਆ, ਉਹ ਮੰਨੀ ਪਰਮੰਨੀ ਆ। ਐਥਲੈਟਿਕਸ ਦੇ ਵਿੱਚ ਹਰ ਗੇਮ ਦੇ ਵਿੱਚ ਜਿਹੜਾ ਵਾ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਪਰਫਾਰਮ ਕੀਤਾ ਔਰ ਉਹਨਾਂ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਹੁਣ ਸੰਪੰਨ ਹੋਇਆ। ਮੇਰੇ ਨਾਲ ਡੀਓ ਸਾਹਿਬ ਵੀ ਨੇ ਔਰ ਸਾਰੇ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਔਰ ਹੋਰ ਇਲਾਕੇ ਦੀਆਂ ਮੌਜੂਦ ਹਸਤੀਆਂ ਮੇਰੇ ਨਾਲ ਨੇ। ਸੋ ਮੈਂ ਅ, ਜਿਹੜੇ ਜੇਤੂ ਖਿਡਾਰੀ ਨੇ, ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ ਔਰ ਜਿਨ੍ਹਾਂ ਨੇ ਅ, ਹਿੱਸਾ ਲਿਆ ਪ੍ਰੋਗਰਾਮ ਦੇ ਵਿੱਚ, ਗੇਮਾਂ ਦੇ ਵਿੱਚ, ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣੀਆਂ ਚਾਹਾਂਗਾ, ਕਿਉਂਕਿ ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਾਰਟਿਸਪੇਸ਼ਨ, ਤੁਹਾਡਾ ਸਪਿਰਿਟ, ਜਿਸ ਤਰ੍ਹਾਂ ਤੁਸੀਂ ਲੜਦੇ ਹੋ, ਉਹ ਮੈਟਰ ਕਰਦਾ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿੱਥੋਂ ਤੱਕ ਕੰਮਾਂ ਦੀ ਗੱਲ ਹੈ, ਤਾਂ ਇੱਥੇ ਮਿੱਟੀ ਪਾਉਣ ਦਾ ਅਸੀਂ ਦਸ ਲੱਖ ਰੁਪਇਆ ਬਲਾਕ ਵੱਲੋਂ ਮਨਜ਼ੂਰ ਹੋਇਆ ਸੀ, ਦੋ ਲੱਖ ਦਾ ਕੰਮ ਹੋ ਗਿਆ ਵਾ। ਅੱਜ ਬੀਡੀਓ ਸਾਹਿਬ ਇੱਥੇ ਆਏ ਹੋਏ ਸੀਗੇ, ਉਹਨਾਂ ਨੇ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇੱਥੇ ਇਹਨਾਂ ਨੂੰ ਗਰੰਟੀ ਦਿੱਤੀ ਆ ਕਿ ਅਗਲੀਆਂ ਜਿਹੜੀਆਂ ਦੋ ਮਹੀਨੇ ਨੂੰ ਖੇਡਾਂ ਹੋਣੀਆਂ ਨੇ, ਉਸ ਤੋਂ ਪਹਿਲੋਂ ਪਹਿਲੋਂ ਜਿਹੜਾ ਵਾ ਸਾਰਾ ਮਿੱਟੀ ਪੈਣ ਦਾ ਕੰਮ ਜਿਹੜਾ ਮੁਕੰਮਲ ਹੋਊਗਾ। ਔਰ ਬਾਕੀ ਜਿਹੜਾ ਅੰਡਰ ਸਤਾਰਾਂ ਹਾਕੀ ਦੀ ਜਿਹੜੀ ਇੱਥੇ ਬ੍ਰਾਂਚ ਸੀ, ਉਹ ਇੱਥੇ ਦਿਆਂਗੇ। ਐਸਟ੍ਰੋ ਟਰਫ ਦੀ ਜਿਹੜੀ ਮੰਗ ਹੋਈ ਆ, ਉਹ ਫਾਈਲਾਂ ਮੈਂ ਨਾਲ ਲੈ ਕੇ ਚੰਡੀਗੜ੍ਹ ਚੱਲਿਆ ਵਾਂ ਔਰ ਸੰਬੰਧਿਤ ਮਹਿਕਮਿਆਂ ਨਾਲ ਟਾਈ ਅਪ ਕਰਕੇ, ਮਿਨਿਸਟਰ ਸਾਹਿਬਾਨ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ ਇਹਨਾਂ ਦੇ ਜਿਹੜੇ ਮਸਲੇ ਆ ਉੱਥੇ ਉਠਾ ਕੇ ਉਹਨਾਂ ਨੂੰ ਹੱਲ ਕੀਤਾ ਜਾਊਗਾ। ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਦੀ ਖੇਡ ਨੀਤੀ ਬਾਰੇ ਕੀ ਕਹਿਣਾ ਚਾਹੁੰਦੇ ਕਿ ਮੁੱਖ ਮੰਤਰੀ ਸਾਹਿਬ ਖੇਡਾਂ ਲਈ ਉਤਸ਼ਾਹਿਤ ਕਰਨ ਲਈ ਉਪਰਾਲੇ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਵੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਖੇਡਾਂ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾ ਰਿਹਾ। ਖੇਡਾਂ ਵਤਨ ਪ੍ਰਦ- ਪੰਜਾਬ ਦੀਆਂ ਜਿਹੜੀਆਂ ਨੇ, ਉਹ ਹਰ ਸਾਲ ਜਿਹੜੀਆਂ ਨੇ ਉਹ ਕਰਾਈਆਂ ਜਾ ਰਹੀਆਂ ਨੇ। ਲੱਖਾਂ ਬੱਚੇ ਉਹਦੇ 'ਚ ਹਿੱਸਾ ਲੈਂਦੇ ਨੇ ਔਰ ਕਰੋੜਾਂ ਦੇ ਇਨਾਮ ਜਿਹੜੇ ਆ ਉਹਨਾਂ ਨੂੰ ਤਕਸੀਮ ਕੀਤੇ ਜਾਂਦੇ ਆ। ਔਰ ਬਾਕੀ ਜਿਹੜੀ ਨਵੀਂ ਖੇਡ ਨੀਤੀ ਬਣੀ ਆ, ਉਹਦੇ ਵਿੱਚ ਤੇਈ ਸੌ ਕੋਚ ਜਿਹੜਾ ਵਾ ਉਹ ਨਵਾਂ ਭਰਤੀ ਕੀਤਾ ਗਿਆ ਵਾ ਔਰ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ ਚਾਰ ਚਾਰ ਜਿਹੜੇ ਆ ਉਹ ਸਟੇਡੀਅਮ ਜਿਹੜੇ ਆ ਐਸਟ੍ਰੋ ਟਰਫ ਵਾਲੇ ਵਧੀਆ ਮਤਲਬ ਉੱਥੇ ਦਿੱਤੇ ਗਏ ਆ। ਉਹ ਵੀ ਆਉਣ ਵਾਲੇ ਦਿਨਾਂ 'ਚ ਪ੍ਰਪੋਜ਼ਲ ਜਿਹੜੀ ਗਈ ਹੋਈ ਆ, ਪਾਸ ਹੋ ਜਾਏਗੀ ਔਰ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਫਿਰ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਪੋਰਟਸ ਮਹਿਕਮੇ ਦੇ ਵਿੱਚ ਹੀ ਜਿਹੜੀਆਂ ਨੇ ਗਵਰਨਮੈਂਟ ਜੌਬਸ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਸੋ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਖੇਡਾਂ ਦਾ ਕੰਮ।
ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ ਚਾਰ ਚੰਦ ਲਾਏ ਨੇ ਸਿੱਖਿਆ ਵਿਭਾਗ ਨੂੰ। ਸਿੱਖਿਆ ਵਿਭਾਗ ਵੱਲੋਂ ਜਿਹੜਾ ਇਹ ਜੋਨਲ ਦਾ ਜਿਹੜਾ ਵਾ ਇੱਥੇ ਅੱਜ ਖੇਡਾਂ ਦਾ ਸੰਪੰਨ ਹੋਇਆ। ਮੇਰੇ ਨਾਲ ਮੇਰੀ ਡਿਸਟ੍ਰਿਕਟ ਦੀ ਪੂਰੀ ਟੀਮ, ਡਿਪਟੀ ਡੀਓ ਸਾਹਿਬ, ਸਪੋਰਟਸ ਮੈਡਮ ਅਨੀਤਾ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਪਤਵੰਤੇ ਸੱਜਣ ਇਸ ਇਲਾਕੇ ਦੇ ਜਿਹੜੇ ਨੇ, ਇਹਨਾਂ ਨੇ ਰੌਣਕ ਵਧਾਈ ਆ। ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਸਰਕਾਰ ਦਾ ਉਪਰਾਲਾ ਬਹੁਤ ਵਧੀਆ। ਸਰਕਾਰ ਜਿਹੜੇ ਨੇ ਕਰੋੜਾਂ ਰੁਪਈਏ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਸਿਹਤ ਵਾਸਤੇ ਔਰ ਖੇਡਾਂ ਵਾਸਤੇ ਲਾ ਰਹੀ ਆ ਤੇ ਬਹੁਤ ਹੀ ਵਧੀਆ ਲੱਗਿਆ। ਜਿੰਨੀ ਮਰਜ਼ੀ ਗਰਮੀ ਆ, ਲੇਕਿਨ ਮਹਿਸੂਸ ਨਹੀਂ ਹੋਈ ਕਿਸੇ ਨੂੰ। ਅੱਜ ਸਰ ਨੇ ਆ ਕੇ ਇੱਥੇ, ਸੇਖਵਾਂ ਸਾਹਿਬ ਨੇ ਜਿਹੜਾ ਬਹੁਤ ਹੀ ਵਧੀਆ ਸਾਡਾ ਜਿਹੜਾ ਵਾ ਮਾਣ ਵਧਾਇਆ ਵਾ ਔਰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਵਾ ਸਾਰੀਆਂ ਗੇਮਸ ਦਾ ਸੰਪੰਨ ਕੀਤਾ। Thank you ਜੀ।